ਡਿਫਰੈਂਟ ਕੰਮ ਕਰੀਏ, ਕੁਝ ਡਿਫਰੈਂਟ ਚੀਜ਼ਾਂ ਜਿਹੜੀਆਂ ਜ਼ਰੂਰਤ ਹੋਰ ਜਿਹੜੀਆਂ, ਜਿੱਦਾਂ ਭਾਂਡਿਆਂ ਦੀ ਜ਼ਰੂਰਤ ਉੱਥੇ ਹੈਗੀ ਆ, ਹੁਣ ਜਦੋਂ ਪਾਣੀ ਥੱਲੇ ਡਾਊਨ ਆਊਗਾ, ਚੱਕਲੇ ਵੇਲਣਿਆਂ ਦੀ ਜ਼ਰੂਰਤ।
ਹਾਂਜੀ ਦੋਸਤੋ, you watch Awaaz Punjab di news channel Punjabi. ਅੱਜ ਆਪਾਂ ਪਹੁੰਚੇ ਹਾਂ ਜਲੰਧਰ ਵਡਾਲਾ ਚੌਂਕ, ਜਿੱਥੇ ਫੌਜੀ ਡਿਪਾਰਟਮੈਂਟ ਸਟੋਰ ਚਾਵਲਾ ਸਾਹਿਬ ਨੇ ਫੈਸਲਾ ਲਿਆ ਹੈ ਹੜ੍ਹ ਪੀੜਤਾਂ ਲਈ ਸਾਰਾ ਰਾਸ਼ਨ, ਜੋ ਵੀ ਸਮਾਨ ਉਹਨਾਂ ਦੇ ਸਟੋਰ ਵਿੱਚ ਹੈ, ਸਾਰਾ ਹੀ ਫ੍ਰੀ ਦੇਣ ਦਾ, ਜੋ ਅੱਜ ਉਹਨਾਂ ਦਾ ਬਹੁਤ ਵੱਡਾ ਫੈਸਲਾ ਹੈ। ਆਜੋ ਆਪਾਂ ਉਹਨਾਂ ਦੇ ਸਟੋਰ ਵਿੱਚ ਲੈ ਚੱਲਦੇ ਹਾਂ ਤੁਹਾਨੂੰ ਹੁਣ।
Punjabi ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦਾਸ ਭਾਈ ਬਲਜੀਤ ਸਿੰਘ ਖਾਲਸਾ, ਨਾਲ ਕੈਮਰਾਮੈਨ ਗਗਨਦੀਪ ਸਿੰਘ ਜੀ ਵਿੱਕੀ। ਜ਼ਰੂਰਤਮੰਦ ਲੋਕਾਂ ਦੇ ਵਾਸਤੇ ਇਹ ਸਮਾਨ ਹੈ, ਇਹਨਾਂ ਨੇ ਫ੍ਰੀ ਆਫ ਕੋਸਟ ਸਿਰਫ ਹੜ੍ਹ ਪੀੜਤਾਂ ਵਾਸਤੇ। ਇਸ ਤਰ੍ਹਾਂ ਨਹੀਂ ਵੀ ਜਿਹੜਾ ਵੀ ਮਰਜ਼ੀ ਆਵੇ ਆ ਸਾਨੂੰ ਜੀ ਆਹ ਚਾਹੀਦਾ, ਉਹ ਨਹੀਂ। ਇਹਨਾਂ ਦਾ ਅਸੀਂ ਨੰਬਰ ਤੁਹਾਨੂੰ ਦੇ ਦੇਵਾਂਗੇ ਸਕਰੀਨ ਤੇ ਲਿਖ ਕੇ, ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਹੋ। ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤੇ ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਸਿੱਖ ਪਿਆਰਿਓ, ਕਿੱਦਾਂ ਇਹ ਬਣਿਆ ਤੁਹਾਡਾ ਵਿਉਂਤ, ਕਿਸ ਤਰ੍ਹਾਂ ਪ੍ਰਕਾਰ ਦਾ ਸੋਚਿਆ ਮਨ ਦੇ ਵਿੱਚ ਵੀ ਹਾਂ ਵੀ ਅਸੀਂ ਵੀ ਇਸ ਤਰ੍ਹਾਂ ਦੀ ਸੇਵਾ ਕਰਨੀ ਹੈ?
ਤੁਹਾਡਾ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਜਦੋਂ ਤੁਹਾਨੂੰ ਪਤਾ ਲੱਗਾ ਤੁਸੀਂ ਇੱਥੇ ਦੁਕਾਨ ਤੇ ਪਹੁੰਚੇ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਇੱਕਦਮ ਹੀ ਵਿਚਾਰ ਆਇਆ ਕਿ ਸਾਡੇ ਡੈਡੀ ਜੀ ਨੇ ਦੁਕਾਨ ਪਾਈ ਸੀ, ਉਹਨਾਂ ਨੇ ਸਮਾਨ ਇਹ ਸਾਰਾ ਭਰਿਆ ਹੋਇਆ ਸੀ ਦੁਕਾਨ ਤੇ, ਦੁਕਾਨ ਚੱਲਦੀ ਹੈ ਸਾਡੀ। ਲੇਕਿਨ ਇੱਕਦਮ ਹੀ ਸਾਡਾ ਵਿਚਾਰ ਬਣਿਆ ਕਿ ਇੰਨਾ ਮੁਸੀਬਤ ਆਈ ਹੋਈ ਪੰਜਾਬ ਦੇ ਵਿੱਚ, ਜੇ ਪੰਜਾਬ ਦੇ ਲੋਕੀ ਹੀ ਪੰਜਾਬ ਦੇ ਲੋਕਾਂ ਦਾ ਸਾਥ ਨਹੀਂ ਦਊਗੇ ਤਾਂ ਕੌਣ ਦਊਗਾ? ਤੇ ਥੋੜ੍ਹਾ ਜਿਹਾ ਇਹ ਆਇਆ ਕਿ ਉੱਥੇ ਇੰਨਾ ਰਾਸ਼ਨ ਪਹੁੰਚਿਆ ਹੋਇਆ, ਇੰਨਾ ਪਾਣੀ ਪਹੁੰਚਿਆ ਹੋਇਆ ਹੈ, ਕਿਉਂ ਨਾ ਕੁਝ ਡਿਫਰੈਂਟ ਕੰਮ ਕਰੀਏ, ਕੁਝ ਡਿਫਰੈਂਟ ਚੀਜ਼ਾਂ ਜਿਹੜੀਆਂ ਜ਼ਰੂਰਤ ਹੋਰ ਜਿਹੜੀਆਂ, ਜਿੱਦਾਂ ਭਾਂਡਿਆਂ ਦੀ ਜ਼ਰੂਰਤ ਉੱਥੇ ਹੈਗੀਆਂ, ਹੁਣ ਜਦੋਂ ਪਾਣੀ ਥੱਲੇ ਡਾਊਨ ਆਊਗਾ ਚਕਲੇ ਵੇਲਣਿਆਂ ਦੀ ਜ਼ਰੂਰਤ ਹੋਊਗੀ, ਵਾਈਪਰਾਂ ਦੀ ਜ਼ਰੂਰਤ ਹੋਊਗੀ, ਕਿਉਂਕਿ ਜਿਹੜਾ ਪਾਣੀ ਉੱਥੇ ਘਰ ਸਾਫ਼ ਕਰਨਾ ਵਾਈਪਰ ਵੀ ਉਹਨਾਂ ਨੂੰ ਚਾਹੀਦੇ ਆ।
ਜੀ।
ਡਾਈਪਰ ਮੇਰੇ ਕੋਲ ਇੰਨਾ ਪਿਆ, ਡਾਈਪਰ ਦੀ ਜ਼ਰੂਰਤ ਪਊਗੀ।
ਹੋਰ ਵੀ ਇੰਨਾ ਸਮਾਨ ਇੱਥੇ ਤੁਹਾਨੂੰ ਵੀਰ ਜੀ ਨੇ ਦਿਖਾਤਾ, ਦੁਕਾਨ ਤੇ ਪਿਆ ਹੋਇਆ। ਇਹ ਸਾਰਾ ਸਮਾਨ ਸਾਡੇ ਪਿਤਾ ਜੀ ਦੇ ਵੱਲੋਂ ਇੱਕ ਸ਼ਰਧਾਂਜਲੀ, ਤੇ ਆਪਾਂ ਸਾਰਾ ਸਮਾਨ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਨੂੰ ਲੋੜ ਹੈਗੀ ਆ, ਉਹ ਸਾਡੇ ਨਾਲ ਸੰਪਰਕ ਕਰੋ। ਜੇ ਜਿਹੜੀਆਂ ਉੱਥੇ ਸੰਸਥਾਵਾਂ ਵੀ ਗਈਆਂ ਹੋਈਆਂ, ਜੇ ਉਹਨਾਂ ਨੂੰ ਵੀ ਲੱਗਦਾ ਹੈ, ਕਿਉਂਕਿ ਅਸੀਂ ਤਾਂ ਉੱਥੇ ਹੁਣ ਸਾਨੂੰ ਪਤਾ ਨਹੀਂ ਕਿਹਨਾਂ ਨੂੰ ਜ਼ਿਆਦਾ ਲੋੜ ਹੈਗੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ, ਸਾਡੇ ਕੋਲ ਸੰਪਰਕ ਕਰਕੇ, ਤੇ ਜੇ ਉਹਨਾਂ ਨੂੰ ਪਤਾ ਕਿ ਇਸ ਘਰ ਦੇ ਵਿੱਚ ਲੋੜ ਹੈਗੀ, ਸਾਡੇ ਤੋਂ ਸਮਾਨ ਉਹ ਲੈ ਕੇ ਜਾ ਸਕਦੇ ਆ। ਤੇ ਮੈਂ ਤੁਹਾਨੂੰ ਦੱਸ ਦਵਾਂ, ਦੇਖੋ ਜੀ, ਕਹਿੰਦੇ ਜੀ ਗੁਰੂ ਮਹਾਰਾਜ ਦਾ ਫਰਮਾਨ ਆ ਕਿ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੋ ਵਧਦੋ ਜਾਈ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਈ, ਸੋ ਇਤ ਖਜ਼ਾਨੇ ਰਿਆ ਰਲਾਈ। ਤੇ ਇਦਾਂ ਹੀ ਜੀ ਸਮਾਨ ਸਾਡੇ ਕੋਲ ਇੰਨਾ ਹੈਗਾ ਆ, ਰਲ ਮਿਲ ਕੇ ਇਦਾਂ ਹੀ ਇੱਕ ਦੂਜੇ ਦੀ ਆਪਾਂ ਹੈਲਪ ਕਰਨੀ ਆ, ਘਾਟਾ ਕਿਸੇ ਚੀਜ਼ ਦਾ ਨਹੀਂ। ਅੱਜ ਆਪਾਂ ਸਮਾਨ ਵੰਡਾਂਗੇ, ਸਾਡੇ ਕੋਲ ਕੀ ਪਤਾ ਇਸ ਤੋਂ ਦੁੱਗਣਾ ਸਮਾਨ ਹੋਰ ਇੱਥੇ ਆ ਜਾਵੇ। ਪਹਿਲੀ ਗੱਲ ਤਾਂ ਠੀਕ ਹੈ ਜੀ।
ਬਹੁਤ ਅੱਛੇ ਵਿਚਾਰ ਹੈ ਜੀ, ਬਹੁਤ ਅੱਛੇ ਵਿਚਾਰ।
ਤੇ ਨਾਲ ਮੈਂ ਤੁਹਾਨੂੰ ਇੱਕ ਛੋਟੀ ਜਿਹੀ, ਇਹ ਕਿੱਦਾਂ ਆਇਆ, ਦੇਖੋ ਜੀ, ਇਹ ਤਾਂ ਇੱਕ ਕੋਸ਼ਿਸ਼ ਆ ਪੰਜਾਬ ਦੇ ਲੋਕਾਂ ਵਾਸਤੇ, ਇੱਕ ਅਸੀਂ ਕੋਸ਼ਿਸ਼ ਕੀਤੀ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਇੱਥੇ ਦੱਸਦਾ। ਇੱਕ ਵਾਰੀ ਕਿਸੇ ਜੰਗਲ ਦੇ ਵਿੱਚ ਅੱਗ ਲੱਗ ਗਈ ਸੀਗੀ ਤੇ ਉੱਥੇ ਬੜਾ ਹਾਹਾਕਾਰ ਮਚਿਆ ਹੋਇਆ ਸੀਗਾ ਤੇ ਹਰ ਕੋਈ ਅੱਗ ਨੂੰ ਬੁਝਾਉਣ ਵਾਸਤੇ ਲੱਗਾ ਹੋਇਆ ਸੀ। ਕੋਈ ਕਿਤੋਂ ਪਾਣੀ ਭਰ ਕੇ ਲੈ ਕੇ ਜਾ ਰਿਹਾ ਸੀ, ਕੋਈ ਜਿੱਦਾਂ ਵੀ ਕੋਈ ਉਪਰਾਲਾ ਕਰ ਰਿਹਾ ਸੀ, ਉੱਦਾਂ ਕਰ ਰਿਹਾ ਸੀ। ਉੱਥੋਂ ਇੱਕ ਚਿੜੀ ਉੱਡਦੀ ਹੋਈ ਜਾ ਰਹੀ ਸੀ। ਉਹ ਚਿੜੀ ਨੇ ਕੀ ਦੇਖਿਆ ਕਿ ਥੱਲੇ ਅੱਗ ਲੱਗੀ ਹੋਈ ਆ, ਇੱਥੇ ਹਾਹਾਕਾਰ ਮਚਿਆ ਹੋਇਆ ਹੈ, ਤੇ ਉਹਨੇ ਦੇਖਿਆ ਪਾਣੀ ਨਾਲ ਅੱਗ ਬੁਝਦੀ ਪਈ ਆ, ਲੇਕਿਨ ਚਿੜੀ ਨੇ ਵੀ ਕੋਸ਼ਿਸ਼ ਆਪਣੀ ਇੱਕ ਕੀਤੀ। ਉਹਨੇ ਕੀ ਕੀਤਾ, ਜੇ ਬਾਕੀ ਲੋਕ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂ ਨਾ ਮੈਂ ਵੀ ਕੋਸ਼ਿਸ਼ ਕਰਾਂ। ਉਹ ਨਾਲ ਇੱਕ ਤਲਾਬ ਸੀ, ਉੱਥੋਂ ਆਪਣੀ ਚੁੰਝ 'ਚ ਪਾਣੀ ਲੈ ਕੇ ਆਉਂਦੀ ਸੀ ਤੇ ਉਹ ਉੱਪਰੋਂ ਉੱਡਦੀ ਹੋਈ ਉਸ ਅੱਗ ਦੇ ਉੱਤੇ ਪਾ ਦਿੰਦੀ ਸੀ। ਤੇ ਇਦਾਂ ਉਹ ਕਰੀ ਜਾਂਦੀ ਸੀ, ਕਰੀ ਜਾਂਦੀ ਸੀ। ਜਿਹੜੇ ਉਹਦੇ ਸਾਥੀ ਹੋਰ ਜਿਹੜੀਆਂ ਚਿੜੀਆਂ ਸੀ ਜਿਹੜੀ, ਉਹਨਾਂ ਨੇ ਦੇਖਿਆ ਕਿ ਇਹ ਮੂਰਖ ਮੂਰਖ ਚਿੜੀ ਨੂੰ ਕੀ ਹੋ ਗਿਆ, ਕਿ ਇਹਦੀ ਚੁੰਝ ਵਿੱਚ ਜਿਹੜਾ ਪਾਣੀ ਆ, ਇਹਨਾਂ ਨਾਲ ਅੱਗ ਬੁਝੂਗੀ? ਨਹੀਂ ਬੁਝੂਗੀ। ਸਾਨੂੰ ਵੀ ਪਤਾ ਹੈ ਨਹੀਂ ਬੁਝੂਗੀ। ਉਹਨਾਂ ਨੂੰ ਵੀ ਪਤਾ ਸੀ ਕਿ ਅੱਗ ਜਿਹੜੀ ਹੈ ਨਹੀਂ ਬੁਝਣੀ। ਜਦੋਂ ਉਹਨੂੰ ਬਾਅਦ ਚੋਂ ਚਿੜੀ ਨੇ ਪੁੱਛਿਆ ਕਿ ਹੇ ਮੂਰਖ ਚਿੜੀ, ਕਿ ਇਹ ਤੂੰ ਕੀ ਕਰੀ ਜਾਂਦੀ ਹੈ? ਤੂੰ ਮੂਰਖ ਆ ਕਿ ਤੂੰ ਇਹ ਕੀ ਕਰਦੀ ਪਈ ਆ, ਆਪਣੀ ਚੁੰਝ ਦੇ ਵਿੱਚ ਪਾਣੀ ਭਰ ਕੇ ਪਾਣੀ, ਇੰਨਾ ਅੱਗ ਨਹੀਂ ਬੁਝਣੀ। ਅੱਗੇ ਚਿੜੀ ਨੇ ਕੀ ਜਵਾਬ ਦਿੱਤਾ? ਕਹਿੰਦੀ ਹੈ ਮੈਂ ਕੋਸ਼ਿਸ਼ ਕਰਦੀ ਪਈ ਆ।
ਤੇ ਉਹ ਵੀਰ ਜੀ ਉਹਨਾਂ ਵੱਲੋਂ ਬੇਨਤੀ ਸੀਗੀ ਕਿ ਦੇਖੋ, ਦੀਵਾਲੀ ਦਾ ਤਿਉਹਾਰ ਆ ਰਿਹਾ, ਹੜ੍ਹਾਂ ਦੇ ਕਰਕੇ, ਮਾਰ ਦੇ ਕਰਕੇ ਘਰਾਂ 'ਚ ਬਹੁਤ ਬੁਰਾ ਹਾਲ ਹੈ ਔਰ ਦੀਵੇ ਵੀ ਨਹੀਂ। ਅਸੀਂ ਕਹਿੰਦੇ ਆ ਵੀ ਬੰਦੀ ਛੋੜ ਦਿਵਸ ਆ ਰਿਹਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ, ਉਹ ਵੀ ਦੀਵਾਲੀ ਦੇ ਵਿੱਚ ਦੀਵਿਆਂ ਦੀ ਬਹੁਤ ਲੋੜ ਪੈਣੀ ਆ, ਦੀਵਿਆਂ ਦੀ ਲੋੜ ਪੈਣੀ ਆ। ਅਸੀਂ ਚਾਹੁੰਦੇ ਹਾਂ ਵੀ ਸਾਡੇ ਗੁਰਸਿੱਖ ਭਰਾ ਬੰਦੀ ਛੋੜ ਦਿਵਸ ਵੀ ਚੜ੍ਹਦੀ ਕਲਾ 'ਚ ਮਨਾਉਣ, ਤੇ ਉਹਦੇ ਵਾਸਤੇ ਵੀਰ ਜੀ ਉਹਨਾਂ ਨੇ ਦੀਵੇ ਵੀ ਘੱਟ ਤੋਂ ਘੱਟ 1000 ਦੀਵਾ, 1000 ਤੋਂ ਵੀ ਜ਼ਿਆਦਾ ਹੀ ਹੈ, ਜਿਨ੍ਹਾਂ ਨੂੰ ਵੀ ਲੋੜ ਹੈ ਉਹ ਜ਼ਰੂਰ ਲੈ ਕੇ ਜਾਣ। ਮੋਮਬੱਤੀਆਂ, ਕਈ ਪ੍ਰਕਾਰ ਦੀਆਂ ਚੀਜ਼ਾਂ ਹੈਗੀਆਂ ਆ, ਉਹ ਵੀ ਵੀਰ ਜੀ ਵੱਲੋਂ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ। ਆਓ ਤੇ ਲੈ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।